SAT SHREE AAKAL ji. Welcome ਕਰਦੇ ਹਾਂ ਤੁਹਾਡਾ Kasidakari Designer Studio ਤੇ। ਤੇ ਮੈਨੂੰ ਪੂਰੀ ਉਮੀਦ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਬਹੁਤ ਸਾਰੇ ਆਪਾਂ ਪ੍ਰਿੰਟਡ ਸੂਟਾਂ ਦੀਆਂ ਵੀਡੀਓਜ਼ ਲੈ ਕੇ ਆ ਰਹੇ ਹਾਂਗੇ ਸਮਰ ਦੇ ਰਿਲੇਟਡ। ਤਾਂ ਭੈਣਾਂ ਦੀ ਡਿਮਾਂਡ ਆ ਰਹੀ ਸੀ ਕਿ ਕੁਝ ਤੁਸੀਂ ਕਢਾਈ ਵਾਲੇ, ਐਮਬ੍ਰੋਇਡਰੀ ਵਾਲੇ ਸੂਟ ਵੀ ਲੈ ਕੇ ਆਓ, ਤਾਂ ਆਪਾਂ ਤੁਹਾਡੀ ਡਿਮਾਂਡ ਅੱਜ ਪੂਰੀ ਕਰ ਰਹੇ ਹਾਂ ਜੀ। ਤੇ ਅੱਜ ਦੇ ਜਿਹੜੇ ਆਪਾਂ ਸੂਟ ਲੈ ਕੇ ਆਏ ਹਾਂ, ਉਹ ਐਮਬ੍ਰੋਇਡਰੀ ਵਾਲੇ ਸੂਟ ਲੈ ਕੇ ਆਏ ਹਾਂ। ਪਰ ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਆ ਕਿ ਅਗਰ ਜੇ ਤੁਸੀਂ ਸਾਡੇ ਚੈਨਲ ਨੂੰ ਫਸਟ ਟਾਈਮ ਦੇਖ ਰਹੇ ਹੋ, ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਬਾਕੀ ਜਿਹੜੇ ਅੱਜ ਵਾਲੇ ਸੂਟ ਨੇ ਜੀ, ਇਹਨਾਂ ਦਾ ਫੈਬਰਿਕ ਸੇਮ ਰਵੇਗਾ ਪਰ ਐਮਬ੍ਰੋਇਡਰੀ ਸਟਾਈਲ ਵੱਖੋ ਵੱਖਰਾ ਰਵੇਗਾ। ਤੁਹਾਨੂੰ ਦਿਖਾ ਰਹੇ ਹਾਂ ਅਸੀਂ ਕਿ ਇੱਕੋ ਫੈਬਰਿਕ, ਸੇਮ ਫੈਬਰਿਕ ਦੇ ਉੱਤੇ ਆਪਾਂ ਡਿਫਰੈਂਟ ਡਿਫਰੈਂਟ ਸਟਾਈਲ ਦੀ ਐਮਬ੍ਰੋਇਡਰੀ ਕਰਵਾ ਕੇ ਕਿਸ ਤਰ੍ਹਾਂ ਆਪਾਂ ਡਿਫਰੈਂਟ ਡਿਫਰੈਂਟ ਵੇ ਦੇ ਵਿੱਚ ਇਹਨਾਂ ਨੂੰ ਸਟਾਈਲ ਕਰ ਸਕਦੇ ਹਾਂਗੇ। ਤਾਂ ਤੁਸੀਂ ਦੇਖੋਗੇ ਜਿਹੜਾ ਫਸਟ ਸੂਟ ਆ ਜੀ, ਇਹ ਮੈਂ ਦਿਖਾਉਣੀ ਆ ਤੁਹਾਨੂੰ। ਇਹਦੇ ਵਿੱਚ ਜਿਹੜਾ ਕਲਰ ਆ ਜੀ, ਉਹ ਬਲਿਊ ਗ੍ਰੇ ਵਾਈਟ ਜਿਹਾ ਕਲਰ ਆ ਜੀ, ਮੀਨਜ਼ ਚੈੱਕ ਦਾ ਫੈਬਰਿਕ ਆ। ਇਹ ਜਿਹੜਾ ਫੈਬਰਿਕ ਹੈਗਾ ਉਹ ਚੈੱਕ ਵਾਲਾ ਜੀ, ਤੁਹਾਨੂੰ ਦੇਖ ਰਿਹਾ ਹੋਵੇਗਾ, ਬਰੀਕ ਬਰੀਕ ਚੈੱਕ ਦੇ ਵਿੱਚ ਫੈਬਰਿਕ ਹੈਗਾ। ਵਾਈਟ ਦੇ ਨਾਲ ਬਲਿਊ ਵੀ ਨਹੀਂ ਕਹਿ ਸਕਦੇ, ਗ੍ਰੇ ਵੀ ਨਹੀਂ ਸ਼ੇਡ ਜਾਂ ਕਹਿ ਸਕਦੇ, ਡਿਫਰੈਂਟ ਦੇ ਨਾਲ ਸ਼ੇਡ ਆ ਜੀ ਇਹ। ਤੇ ਇਹਨਾਂ ਦਾ ਆਪਸ 'ਚ ਕੰਬੋ ਬਣਿਆ ਹੋਇਆ, ਬਾਕਸ ਬਣੇ ਹੋਏ ਨੇ, ਚੈੱਕ ਬਣਿਆ ਹੋਇਆ ਹੈਗਾ। ਤਾਂ ਫੈਬਰਿਕ ਆ ਜਿਹੜਾ ਉਹ ਬਿਲਕੁਲ ਵੀ ਸੀ ਥਰੂ ਨਹੀਂ ਹੈਗਾ ਗਾ, ਤੁਸੀਂ ਦੇਖ ਹੀ ਸਕਦੇ ਹੋਗੇ। ਤੇ ਜਿਹੜਾ ਫੈਬਰਿਕ ਆ ਉਹ ਤੁਸੀਂ ਵਿਦਆਊਟ ਲਾਈਨਿੰਗ ਸੂਟ ਸਟਿਚ ਕਰਵਾ ਸਕਦੇ ਹੋ, ਕਿਉਂਕਿ ਆਪਾਂ ਨੂੰ ਸਮਰ ਦੇ ਵਿੱਚ ਮੈਨੂੰ ਬੜੀ ਇਹ ਚੀਜ਼ ਹੁੰਦੀ ਆ ਕਿ ਆਪਾਂ ਨੂੰ ਬਾਹਰ ਅੰਦਰ ਪਾਉਣ ਵਾਲਾ ਸੂਟ ਹੋਵੇ, ਕਢਾਈ ਵਾਲਾ ਸੂਟ ਹੋਵੇ, ਫੰਕਸ਼ਨਾਂ 'ਤੇ ਪਾ ਸਕੀਏ, ਛੋਟੇ ਮੋਟੇ ਪਾਰਟੀਆਂ 'ਤੇ ਪਾ ਸਕੀਏ, ਬਾਹਰ ਅੰਦਰ ਪਾ ਸਕੀਏ ਜਾਣ ਆਉਣ ਵੇਲੇ, ਪਰ ਬਿਨਾਂ ਲਾਈਨਿੰਗ ਤੋਂ ਬਣੇ ਜੀ। ਫੈਬਰਿਕ ਹੰਡਰਡ ਪਰਸੈਂਟ ਕਾਟਨ ਹੋਏਗਾ ਜੀ, ਬਿਲਕੁਲ ਵੀ ਕੋਈ ਇਸ ਤਰ੍ਹਾਂ ਦੀ ਸਿੰਥੈਟਿਕ ਫੈਬਰਿਕ ਨਹੀਂ ਦੇਵਾਂਗੇ ਤੁਹਾਨੂੰ। ਫੈਬਰਿਕ ਕਾਟਨ ਦੇ ਵਿੱਚ ਆ ਤੇ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਆ ਜੀ ਇਹ ਵਾਲਾ। ਤਾਂ ਫੈਬਰਿਕ ਦੀ ਤੁਹਾਨੂੰ ਫੁੱਲ ਡਿਟੇਲ ਦੇ ਦਿੱਤੀ ਆ। ਹੁਣ ਆਪਾਂ ਗੱਲ ਕਰਦੇ ਹਾਂ ਐਮਬ੍ਰੋਇਡਰੀ ਦੀ। ਐਮਬ੍ਰੋਇਡਰੀ ਤੁਸੀਂ ਦੇਖ ਹੀ ਸਕਦੇ ਹੋ ਸਾਈਡਾਂ ਦੇ ਉੱਤੇ ਕਿਸ ਤਰ੍ਹਾਂ ਲਾਈਨਸ ਜਾ ਰਹੀਆਂ ਨੇ ਤੇ ਸੈਂਟਰ ਦੇ ਵਿੱਚ ਸਾਰਾ ਸੂਟ ਆ ਜਿਹੜਾ ਉਹ ਪੂਰਾ ਆਰੀ ਵਰਕ ਦੇ ਨਾਲ ਭਰਿਆ ਹੋਇਆ ਹੈਗਾ। ਜਿਹੜਾ ਇਹ ਵਰਕ ਕੀਤਾ ਜੀ, ਅਸੀਂ ਆਰੀ ਵਰਕ ਕੀਤਾ ਹੋਇਆਗਾ ਤੇ ਇਹ ਜਿਹੜਾ ਵਰਕ ਹੈ ਸਾਰੇ ਸੂਟ ਤੇ ਆਏਗਾ। ਜਿਹੜਾ ਇਹਦਾ ਘੇਰਾ ਹੈਗਾ ਜੀ, ਇਹ ਮਿਨੀਮਮ ਤੁਸੀਂ ਵੀਹ ਬਣਾ ਸਕਦੇ ਹੋ, ਵੀਹ ਘੇਰਾ ਬਣਾ ਸਕਦੇ ਹੋ, ਮੈਕਸੀਮਮ ਤੁਸੀਂ ਜਿੰਨਾ ਮਰਜ਼ੀ ਰੱਖ ਸਕਦੇ ਹੋ, ਕੋਈ ਇਸ਼ੂ ਨਹੀਂ ਹੈਗਾ ਗਾ। ਤੇ ਇਹ ਤੁਹਾਨੂੰ ਦੱਸ ਰਹੀ ਹਾਂ ਵੀ ਜੇ ਵੀਹ ਘੇਰਾ ਬਣਾਉਣਾ ਤਾਂ ਤੁਸੀਂ ਇੱਥੋਂ ਬਣਾਵੋਗੇ, ਇੰਨੇ ਤੇ ਬਣਾਵੋਗੇ, ਤੇ ਇਸ ਜੇ ਤੁਸੀਂ ਵੱਧ ਘੇਰਾ ਬਣਾਉਣਾ ਤਾਂ ਇਸ ਤੋਂ ਵੱਧ ਵਾਲੀਆਂ ਲਾਈਨਾਂ ਨੂੰ ਤੁਸੀਂ ਯੂਜ਼ ਕਰ ਸਕਦੇ ਹੋ। ਵੀਹ ਇੱਕੀ ਘੇਰਾ ਇਹ ਜੀ ਮਿਨੀਮਮ ਆ ਦੇਖੋ ਇੱਥੇ ਵੀਹ ਬਣੇਗਾ। ਅਗਰ ਇੱਕ ਲਾਈਨ ਵਿੱਚ ਲੈ ਲਓਗੇ ਤੁਸੀਂ ਤਾਂ ਇੱਕੀ ਤੱਕ ਬਣ ਜਾਏਗਾ, ਫਿਰ ਉਸ ਤੋਂ ਬਾਅਦ ਇਸ ਤਰ੍ਹਾਂ ਵੱਧਦਾ ਜਾਏਗਾ। ਤਾਂ ਘੇਰੇ ਦੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਏਗੀ ਜੀ, ਤੇ ਲੈਂਥ ਦੀ ਵੀ ਇਹਦੇ 'ਚ ਕੋਈ ਪ੍ਰੋਬਲਮ ਨਹੀਂ ਹੈਗੀ, ਤੁਸੀਂ ਜਿੰਨੀ ਮਰਜ਼ੀ ਲੈਂਥ ਰੱਖ ਸਕਦੇ ਹੋ। ਵੈਸੇ ਅਸੀਂ ਇਹਦੇ ਜਿਹੜਾ ਕਰਵਾਇਆ ਹੋਇਆ ਉਹ ਪੰਤਾਲੀ ਤੱਕ ਕਰਵਾਇਆ ਹੋਇਆ ਹੈਗਾ, ਪਰ ਤੁਸੀਂ ਦੇਖੋਗੇ ਸਾਈਡਾਂ ਵਾਲੀਆਂ ਲਾਈਨਾਂ ਹੋਰ ਵੀ ਉੱਪਰ ਨੂੰ ਜਾ ਰਹੀਆਂ ਨੇ, ਤਾਂ ਤੁਸੀਂ ਜਿੰਨਾ ਮਰਜ਼ੀ ਲੈਂਥ ਹੈ ਜਿਹੜੀ ਉਹ ਰੱਖ ਸਕਦੇ ਹੋਗੇ।
ਜਿਹੜੀ ਕਢਾਈ ਹੈ ਜੀ, ਤੁਸੀਂ ਦੇਖੋਗੇ ਬਹੁਤ ਬਰੀਕ ਟਾਂਕਾ ਲੱਗਿਆ ਹੋਏਗਾ, ਬਹੁਤ ਜ਼ਿਆਦਾ ਬਰੀਕ ਤੇ ਯੂਨੀਕ ਕਢਾਈ ਹੈਗੀ। ਤੁਸੀਂ ਇਹ ਵਾਲਾ ਵਰਕ ਕਿਤੇ ਵੀ ਦੇਖਿਆ ਨਹੀਂ ਹੋਣਾਗਾ, ਇਸ ਚੀਜ਼ ਦੀ ਮੈਨੂੰ ਪੂਰੀ ਗਾਰੰਟੀ ਹੈਗੀ। ਨਾ ਹੀ ਇਹ ਡਿਜ਼ਾਈਨ ਤੇ ਨਾ ਹੀ ਇਹ ਐਮਬ੍ਰੋਇਡਰੀ ਵਾਲਾ ਸਟਾਈਲ। ਮਹਿਰੂਨ ਕਲਰ ਦਾ ਥਰੈਡ ਵਰਕ ਨਾਲ ਆਪਾਂ ਇਹ ਆਰੀ ਵਰਕ ਕੀਤਾ ਹੋਇਆਗਾ। ਬਰੀਕ ਬਿਲਕੁਲ ਬਹੁਤ ਟਾਂਕਾ ਲੱਗਿਆ ਹੋਇਆ ਜੀ ਤੇ ਬਹੁਤ ਸੋਹਣਾ ਸੂਟ ਹੈ ਜੀ ਇਹ ਵਾਲਾ। ਤੇ ਬਾਕੀ ਪੂਰਾ ਹੈਵੀ ਲੱਗੇਗਾ। ਮੀਨਜ਼ ਜਿਵੇਂ ਆਪਾਂ ਕਿਤੇ ਵੀ ਰਿਸ਼ਤੇਦਾਰੀ 'ਚ ਜਾਂਦੇ ਹਾਂ, ਕਿਤੇ ਵੀ ਇੱਧਰ ਉੱਧਰ, ਜਾਂ ਤੁਸੀਂ ਜੋਬ ਦੇ ਵਿੱਚੋਂ, ਤਾਂ ਤੁਸੀਂ ਇਹਨੂੰ ਕੁੜਤਾ ਸਟਾਈਲ ਵੀ ਬਣਾ ਸਕਦੇ ਹੋਗੇ, ਹੈ ਨਾ, ਥੋੜ੍ਹਾ ਲੂਜ਼ ਵਾਲਾ ਰੱਖ ਕੇ ਵੀ, ਤੇ ਬਹੁਤ ਸੋਹਣਾ ਲੱਗੇਗਾ। ਚਾਹੇ ਤੁਸੀਂ ਸੂਟ ਵਾਲੀ ਫਿਟਿੰਗ ਦੇ ਵਿੱਚ ਰੱਖ ਲਓ, ਪਲਾਜੋ ਬਣਾ ਲਓ, ਸਲਵਾਰ ਬਣਾ ਲਓ। ਆਲ ਓਵਰ ਜੀ ਇਹ ਪੰਜ ਮੀਟਰ ਫੈਬਰਿਕ ਹੋਏਗਾ। ਫੈਬਰਿਕ ਦੀ ਵੀ ਪੂਰੀ ਫੁੱਲ ਗਾਰੰਟੀ ਹੈ ਤੇ ਵਰਕ ਦੀ ਵੀ ਪੂਰੀ ਗਾਰੰਟੀ ਹੈ ਜੀ। ਪੂਰਾ ਨੀਟ ਐਂਡ ਕਲੀਨ ਵਰਕ ਆ, ਡਿਫਰੈਂਟ ਡਿਜ਼ਾਈਨ ਆ, ਡਿਫਰੈਂਟ ਸਟਾਈਲ ਆ, ਟੋਟਲੀ ਡਿਫਰੈਂਟ ਆ ਜੀ। ਤੇ ਮੋਸਟਲੀ ਕਿਉਂਕਿ ਜਿਵੇਂ ਆਪਾਂ ਘੇਰੇ ਵਾਲੇ ਸੂਟ ਜਾਂ ਇੱਦਾਂ ਨੈਕ ਵਾਲੇ ਸੂਟ ਪਾਉਣੇ ਹੈਗੇ। ਤੇ ਚਲੋ ਜੀ, ਆਪਾਂ ਅਗਲੇ ਸੂਟ ਦੀ ਗੱਲ ਕਰਦੇ ਹਾਂ। ਨੈਕਸਟ ਵਾਲਾ ਸੂਟ ਆ ਜਿਹੜਾ, ਉਹ ਸੇਮ ਫੈਬਰਿਕ ਆਏਗਾ, ਉਹੀ ਚੈੱਕ ਵਾਲਾ ਜਿਹੜਾ ਪਹਿਲੇ ਸੂਟ ਦਾ ਸੀਗਾ। ਫੈਬਰਿਕ ਅੱਜ ਵਾਲੇ ਸੂਟਾਂ ਦਾ ਸਾਰਿਆਂ ਦਾ ਸੇਮ ਰਹੇਗਾ, ਤਾਂ ਮੈਂ ਬਾਰ-ਬਾਰ ਨਹੀਂ ਦੱਸੂੰਗੀ। ਬਸ ਇਹੀ ਹੈ ਵੀ ਇਹ ਸੀ ਥਰੂ ਨਹੀਂ ਹੈਗਾ, ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ ਆ ਜੀ ਇਹ। ਤੇ ਇਹ ਵਾਲੇ ਸੂਟ ਦੇ ਉੱਤੇ ਤੁਸੀਂ ਦੇਖੋਗੇ ਕਢਾਈ ਹੋਈ ਵੀ ਹੈ। ਪਹਿਲਾਂ ਤਾਂ ਸਾਰੇ ਸੂਟ ਦੇ ਵਿੱਚ ਫਲਾਵਰਸ ਬਣੇ ਹੋਏ ਨੇ, ਛੋਟੇ ਛੋਟੇ ਪੈਟਲਸ ਦੇ ਨਾਲ, ਪੱਤੀਆਂ ਦੇ ਨਾਲ ਬਣੇ ਹੋਏ ਨੇਗੇ। ਤੇ ਨੈਕ ਦੇਖੋ ਜੀ, ਜਿਸ ਤਰ੍ਹਾਂ ਇਦਾਂ ਲੱਗ ਰਿਹਾ ਜਿਵੇਂ ਦੂਰੋਂ ਪੇਂਟ ਕੀਤਾ ਹੋਇਆ ਹੋਵੇ। ਪੂਰਾ ਥ੍ਰੀ ਡੀ ਵਾਲਾ ਸੂਟ ਆ ਜੀ। ਤੁਸੀਂ ਦੇਖੋਗੇ ਇਹ ਮੀਨਜ਼ ਵਰਕ ਬਹੁਤ ਜ਼ਿਆਦਾ ਡਿਫਰੈਂਟ ਤੇ ਸੋਹਣਾ ਹੋਇਆ ਹੋਇਆ, ਕਿਉਂਕਿ ਇਹਦੇ ਵਿੱਚ ਆਪਾਂ ਐਂਕਰ ਪਲੱਸ ਮਸ਼ੀਨ ਦਾ ਵਰਕ ਕੀਤਾ ਹੋਇਆ ਹੈਗਾ। ਵੀ ਨੈਕ ਆਏਗਾ ਜੀ, ਇਹਦਾ ਨੈਕ ਹੀ ਆਪਣੇ ਆਪ ਵਿੱਚ ਬਹੁਤ ਗ੍ਰੇਸਫੁੱਲ ਹੈਗਾ। ਤੇ ਬਾਕੀ ਤੁਹਾਨੂੰ ਦੱਸਿਆ ਜਿਵੇਂ ਕਿ ਬੂਟੀ ਆਏਗੀ ਤੇ ਸੂਟ ਦਾ ਬਰੀਕ ਚੈੱਕ ਵੀ ਤੁਹਾਨੂੰ ਪ੍ਰੋਪਰਲੀ ਦਿਖ ਰਿਹਾ ਹੋਏਗਾ, ਵਧੀਆ ਵਾਲਾ ਗਾ। ਕਢਾਈ ਤੁਸੀਂ ਸਾਡੀ ਹਮੇਸ਼ਾ ਹੀ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ, ਪੂਰਾ ਗਰੰਟੀ ਵਾਲੀ ਕਢਾਈ ਹੁੰਦੀ ਹੈ ਸਾਡੀ। ਕੋਈ ਇੱਦਾਂ ਨਹੀਂ ਵੀ ਥਰੈਡ ਨਿਕਲੀ ਜਾਂਦੇ ਆ ਜਾਂ ਇਸ ਤਰ੍ਹਾਂ ਕੋਈ ਕਲਰ ਫੇਂਟ ਹੋ ਜਾਣ ਵਰਕ ਦੇ ਕੱਲ੍ਹ ਨੂੰ, ਹਨਾ, ਇਸ ਤਰ੍ਹਾਂ ਦੀ ਕੋਈ ਉਹ ਨਹੀਂ ਹੋਏਗੀ। ਪੂਰਾ ਵਧੀਆ ਸੂਟ ਆ। ਇਹਦੇ ਵਿੱਚ ਵੀ ਤੁਹਾਨੂੰ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਆਏਗੀ ਜੀ। ਤੁਸੀਂ ਇਹਦੀ ਲੈਂਥ ਮੈਕਸੀਮਮ ਸੰਤਾਲੀ ਰੱਖ ਸਕਦੇ ਹੋਗੇ ਤੇ ਮਿਨੀਮਮ ਚਾਹੇ ਜਿੰਨੀ ਮਰਜ਼ੀ ਰੱਖ ਲਓ, ਕਿਉਂਕਿ ਥੱਲੇ ਤਾਂ ਆਪਣੇ ਬੂਟੀਆਂ ਹੀ ਪਾਈਆਂ ਹੋਈਆਂ ਨੇ, ਘੇਰੇ ਦੇ ਉੱਪਰ ਆਪਾਂ ਬੇਲ ਨਹੀਂ ਪਾਈ ਹੋਈ ਹੈਗੀ। ਤੇ ਬਹੁਤੇ ਕਲਰ ਨਹੀਂ ਯੂਜ਼ ਕੀਤੇ ਆਪਾਂ, ਸਿਰਫ ਗ੍ਰੀਨ ਔਰ ਮਹਿਰੂਨ ਕਲਰ ਯੂਜ਼ ਕੀਤਾ। ਤੇ ਆਹ ਵਾਲਾ ਜੀ ਇਹਦਾ ਬਾਜੂ ਹੈਗੀ। ਤੁਸੀਂ ਇਹਨੂੰ ਬਾਜੂ ਤੇ ਵੀ ਲਿਆ ਸਕਦੇ ਹੋ, ਤੁਸੀਂ ਇਹਨੂੰ ਸਲਵਾਰ ਦੀ ਮੂਰੀ ਤੇ ਵੀ ਲਿਆ ਸਕਦੇ ਹੋ, ਜਿਵੇਂ ਤੁਹਾਨੂੰ ਠੀਕ ਲੱਗਦਾ। ਵੈਸੇ ਅਸੀਂ ਬਾਜੂ ਦੇ ਹਿਸਾਬ ਦੇ ਨਾਲ ਅਸੀਂ ਵਰਕ ਕੀਤਾ ਹੋਇਆ। ਵਰਕ ਤੁਸੀਂ ਦੇਖੋਗੇ ਪ੍ਰੋਪਰ ਐਂਕਰ ਤੇ ਮਸ਼ੀਨ ਦਾ ਵਰਕ ਆ ਜੀ। ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣੇ ਤੇ ਪਿਆਰੇ ਲੱਗਦੇ ਆ। ਤੁਸੀਂ ਇਹਦੇ ਨਾਲ ਟਾਈ ਡਾਈ ਦੁਪੱਟਾ ਕਰਾ ਲਓ, ਸਿੰਗਲ ਮਹਿਰੂਨ ਦੁਪੱਟਾ ਕਰਾ ਲਓ ਜੀ, ਤੇ ਚਾਹੇ ਬਲੂ ਦੁਪੱਟਾ ਕਰਾ ਲਓ, ਜਿਹੜਾ ਮਰਜ਼ੀ ਕਲਰ ਦਾ ਦੁਪੱਟਾ ਤੁਸੀਂ ਯੂਜ਼ ਕਰ ਸਕਦੇ ਹੋ। ਸੇਮ ਹੀ ਪਹਿਲਾਂ ਵਾਲੇ ਸੂਟ ਨਾਲ ਵੀ ਤੁਸੀਂ ਟਾਈ ਡਾਈ ਦੁਪੱਟਾ ਕਰਾ ਲਓ, ਮਹਿਰੂਨ ਕਰਾ ਲਓ ਜੀ, ਚਾਹੇ ਫੈਬਰਿਕ ਦੇ ਨਾਲ ਦਾ ਕਰਾ ਲਓ। ਜਿਹੜੇ ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਇਹ ਤੁਹਾਨੂੰ ਵਿਦਆਊਟ ਦੁਪੱਟਾ ਸ਼ੋ ਹੋਣਗੇ ਜੀ। ਤੇ ਤੁਸੀਂ ਸਾਡੇ ਕੋਲ ਦੁਪੱਟਾ ਵੀ ਲੈ ਸਕਦੇ ਹੋ। ਸਾਡੇ ਕੋਲ ਦੁਪੱਟਿਆਂ ਦਾ ਵੀ ਹਰ ਤਰ੍ਹਾਂ ਦਾ ਫੈਬਰਿਕ ਹੈ ਜਿਹੜਾ ਉਹ ਅਵੇਲੇਬਲ ਹੈਗਾ।
ਤੇ ਅਗਲਾ ਸੂਟ ਆ ਗਿਆ ਜੀ, ਇਹ ਵਾਲਾ ਸੂਟ ਵੀ ਆਪਣਾ ਸੇਮ ਹੀ ਫੈਬਰਿਕ ਆ ਜਿਹੜੇ ਪਹਿਲਾਂ ਵਾਲੇ ਸੂਟਾਂ ਦਾ ਸੀਗਾ। ਤੇ ਕਢਾਈ ਦੇ ਸਟਾਈਲ ਅੱਜ ਤੁਹਾਨੂੰ ਵੱਖੋ ਵੱਖਰੇ ਦੱਸੇ ਨੇ ਜੀ। ਬਾਕੀ ਤੁਸੀਂ ਇਹ ਵਾਲੀ ਜਿਹੜਾ ਵਰਕ ਨੇਗੇ, ਇਹ ਸਾਡੇ ਕੋਲੋਂ ਕਿਸੇ ਵੀ ਹੋਰ ਕੱਪੜੇ ਫੈਬਰਿਕ ਦੇ ਉੱਤੇ ਵੀ ਕਰਵਾ ਸਕਦੇ ਹੋ। ਤੇ ਵਰਕ ਦੇਖੋ ਜੀ ਤੁਸੀਂ, ਵਰਕ ਦੀ ਮੈਂ ਤੁਹਾਨੂੰ ਹਮੇਸ਼ਾ ਕਹਿੰਦੀ ਹਾਂ ਸਾਡੀ ਫੁੱਲ ਫਿਨਿਸ਼ਿੰਗ ਹੁੰਦੀ ਆ। ਮੀਨਜ਼ ਇੱਕ ਹੁੰਦਾ ਜਿਵੇਂ ਅੱਜ ਕੱਲ੍ਹ ਜਿਹੜੇ ਚੱਲੇ ਆ ਅੱਠ ਅੱਠ ਸੂਟ ਇਕੱਠੇ ਲੱਗ ਜਾਂਦੇ ਆ ਮਸ਼ੀਨਾਂ 'ਤੇ ਜੀ, ਉਹਨਾਂ ਮਸ਼ੀਨਾਂ ਦੀ ਇੰਨੀ ਸਫਾਈ ਨਹੀਂ ਹੁੰਦੀ ਗੀ। ਚਲੋ ਹਰੇਕ ਨੇ ਆਪਣਾ ਰੁਜ਼ਗਾਰ ਤੋਰਿਆ, ਆਪਾਂ ਕਿਸੇ ਨੂੰ ਇਸ ਤਰ੍ਹਾਂ ਮਾੜਾ ਨਹੀਂ ਕਹਿੰਦੇ, ਪਰ ਅਸੀਂ ਜੀ ਫਰੇਮ ਲਾ ਕੇ ਜਿਹੜੀ ਮਸ਼ੀਨ ਦੇ ਉੱਤੇ ਸਿੰਗਲ ਮਸ਼ੀਨ ਹੁੰਦੀ ਹੈ, ਸਿੰਗਲ ਫਰੇਮ ਲਾ ਕੇ ਵਰਕ ਹੁੰਦਾ ਸੀ, ਉਹ ਵਾਲਾ ਵਰਕ ਕਰਦੇ ਆਂਗੇ। ਤੇ ਤੁਸੀਂ ਵਰਕ ਦੇਖੋ ਜੀ, ਬਿਲਕੁਲ ਤੁਹਾਨੂੰ ਇੱਦਾਂ ਲੱਗੇਗਾ ਜਿਵੇਂ ਪੇਂਟ ਹੋਇਆ ਵਿਆ ਹੁੰਦਾ ਹੈਗਾ। ਮੀਨਸ ਇੰਨਾ ਜ਼ੀਰੋ ਟਾਂਕੇ ਦਾ ਵਰਕ ਹੁੰਦਾ ਜੀ ਇਹ ਵਾਲਾ। ਪੂਰੇ ਇਹ ਬਾਜ ਬਣੇ ਹੋਏ ਆ ਜੀ। ਆ ਇੱਧਰ ਮਤਲਬ ਕਿ ਵੇਲਾਂ ਜਿਹੀਆਂ ਬਣਾਈਆਂ ਹੋਈਆਂ ਨੇ, ਵੇਲਾਂ ਦੇ ਉੱਪਰ ਬਾਜ ਬਿਠਾਇਆ ਹੋਇਆ ਹੈਗਾ। ਤੇ ਇਹ ਵਾਲਾ ਆਪਣੇ ਹਿੱਪ ਕੋਲੇ ਆਏਗਾ ਜੀ ਜਿਹੜਾ ਫਲਾ ਬਾਜ ਹੈਗਾ। ਤੇ ਜਿਹੜਾ ਦੂਸਰਾ ਵਾਲਾ ਬਾਜ ਸੀ ਇੱਧਰ ਨੀਚੇ, ਉਹ ਆਪਣੇ ਇੱਕ ਜਿਹੜਾ ਕਾਰਨਰ ਹੁੰਦਾ ਆਪਣੇ ਸੂਟ ਦਾ, ਉਹਦੇ ਕੋਲੇ ਆਏਗਾ ਜੀ। ਕਲਰ ਤੁਸੀਂ ਇਹਦੇ 'ਚ ਵੀ ਦੇਖੋਗੇ ਕਿੰਨੇ ਸੋਹਣੇ ਉੱਠ ਕੇ ਆ ਰਹੇ ਨੇ। ਬਾਜ ਦੇਖੋ ਜੀ, ਬਿਲਕੁਲ ਇਦਾਂ ਲੱਗ ਰਿਹਾ ਵੀ ਲਾਈਵ ਆ, ਜਿਵੇਂ ਸੱਚੀ ਮੁੱਚੀ ਦਾ ਹੁੰਦਾ ਵੀ ਇਸ ਤਰ੍ਹਾਂ ਪੇਂਟ ਕਰਕੇ ਬਣਾਇਆ, ਬਹੁਤ ਸੋਹਣੀ ਚੀਜ਼ ਹੈ ਜੀ। ਤੇ ਬਾਕੀ ਤੁਸੀਂ ਦੇਖੋਗੇ ਇਹਦੇ ਤੇ ਬਾਜੂ ਦਾ ਵੀ ਵਰਕ ਹੈਗਾ। ਇਹ ਆਪਾਂ ਪੀਕੌਕ ਦੇ ਉਹਦੇ ਪੰਖ ਜੇ ਬੇਲ ਜੀ ਬਣਾਈ ਹੋਈ ਆ ਉਸ ਤਰ੍ਹਾਂ। ਤੇ ਤੁਸੀਂ ਦੇਖੋਗੇ ਬਹੁਤ ਸੋਹਣੀ, ਅਗਰ ਤੁਸੀਂ ਇਹਨੂੰ ਪਾਕਿਸਤਾਨੀ ਲੁੱਕ ਦੇ ਵਿੱਚ ਵੀ ਬਾਜੂ ਨੂੰ ਬਣਾਓਗੇ ਤਾਂ ਬਹੁਤ ਸੋਹਣੀ ਬਣੇਗੀ ਇਹ ਵਾਲੀ ਜੀ। ਤੇ ਅਗਰ ਵੈਸੇ ਤਾਂ ਨੀਡ ਨਹੀਂ ਹੁੰਦੀ ਜੇ ਕੋਈ ਵਰਕ ਬਹੁਤ ਸੋਹਣਾ ਹੁੰਦਾ, ਪਰ ਥੋੜ੍ਹੀ ਬਹੁਤੀ ਤੁਸੀਂ ਲੇਸ ਦੀ ਫਿਨਿਸ਼ਿੰਗ ਆ ਜਿਹੜੀ ਦੇ ਸਕਦੇ ਹੋ। ਕਢਾਈ ਤੁਹਾਨੂੰ ਅਸੀਂ ਕਲੋਜ਼ ਕਰਕੇ ਵੀ ਦਿਖਾਉਣੇ ਆ ਜੀ। ਦੇਖੋ ਜੀ, ਬਿਲਕੁਲ ਪੰਖ ਵਗੈਰਾ ਤੁਸੀਂ ਦੇਖੋਗੇ ਨੀਟ ਐਂਡ ਕਲੀਨ ਬਣੇ ਹੋਏ ਨੇ ਪ੍ਰੋਪਰ, ਬਹੁਤ ਸੋਹਣੇ ਕਲਰ ਨੇ, ਬਹੁਤ ਸੋਹਣੇ ਫੈਬਰਿਕ ਦੇ ਉੱਤੇ ਬਹੁਤ ਸੋਹਣੀ ਕਢਾਈ ਹੋਈ ਵੀ ਹੈ ਜੀ। ਕਢਾਈ ਦੇ ਵਿੱਚ ਸਾਡੀ ਜੀ ਕੋਈ ਕਮੀ ਨਹੀਂ ਹੈਗੀ ਇੱਕ ਪਰਸੈਂਟ ਵੀ। ਤੇ ਬਾਕੀ ਤੁਸੀਂ ਇਹ ਜਿਹੜੇ ਅੱਜ ਤਿੰਨੇ ਸੂਟਾਂ ਦੇ ਡਿਜ਼ਾਈਨ ਨੇ, ਤੁਸੀਂ ਕਿਸੇ ਵੀ ਹੋਰ ਫੈਬਰਿਕ ਦੇ ਉੱਤੇ, ਹੋਰ ਕਲਰ ਦੇ ਉੱਤੇ ਵੀ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਵਾਲੇ ਸੂਟ ਵੀ ਸਾਡੇ ਕੋਲ ਅਵੇਲੇਬਲ ਨੇ ਜੀ, ਤੁਸੀਂ ਇਹ ਵਾਲੇ ਸੂਟ ਵੀ ਬਾਏ ਕਰ ਸਕਦੇ ਹੋ, ਕਿਉਂਕਿ ਚੈੱਕ ਵਾਲਾ ਫੈਬਰਿਕ ਵੀ ਥੋੜ੍ਹਾ ਡਿਫਰੈਂਟ ਹੁੰਦਾ ਗਾ, ਹੈ ਨਾ। ਤੇ ਇਹ ਸਟਾਈਲ ਆ ਜਾਂਦਾ ਆਪਣੇ ਆਪ ਵਿੱਚ ਵੀ, ਤੇ ਉੱਪਰੋਂ ਇਸ ਦੇ ਉੱਤੇ ਬਹੁਤ ਸੋਹਣੀ ਆਪਾਂ ਕਢਾਈ ਵੀ ਕੀਤੀ ਹੋਈ ਹੈਗੀ। ਬਾਕੀ ਹੋਰ ਵੀ ਤੁਸੀਂ ਜੀ ਆਪਣਾ ਡਿਜ਼ਾਈਨ ਦਾ ਸੂਟ ਭੇਜ ਕੇ ਵੀ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਸਾਡੇ ਕੋਲ ਪ੍ਰਿੰਟਡ ਸੂਟ, ਐਮਬ੍ਰੋਇਡਰੀ ਵਾਲੇ suit, party wear suit, cotton suit, ਸਾਰੇ ਤਰ੍ਹਾਂ ਦੇ ਅਸੀਂ ਤੁਹਾਡੇ ਨਾਲ ਵੀਡੀਓ ਜਿਹੜੀ ਸ਼ੇਅਰ ਕਰਦੇ ਹਾਂ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਲਾਈਕ ਤੇ ਸ਼ੇਅਰ ਕਰੋ ਅਗਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈਗੀ। ਤੇ ਬਾਕੀ ਤੁਸੀਂ ਆਪਣੀ ਪਸੰਦ ਦਾ ਸੂਟ ਸਾਡੇ ਤੋਂ ਬਣਵਾ ਵੀ ਸਕਦੇ ਹੋ ਤੇ ਸਾ ਇਹ ਲੈ ਵੀ ਸਕਦੇ ਹੋ, ਜਿਹੜੇ ਮਰਜ਼ੀ ਸੂਟ ਚਾਹੋ ਜੀ। ਸਾਡੀ ਪ੍ਰੀਵੀਅਸ ਵੀਡੀਓ ਵੀ ਤੁਸੀਂ ਚੈੱਕ ਕਰ ਸਕਦੇ ਹੋ, ਤੁਹਾਨੂੰ ਬਹੁਤ ਤਰ੍ਹਾਂ ਦੀ ਵੈਰਾਈਟੀ ਹੈ ਜਿਹੜੀ ਉਹ ਮਿਲ ਜਾਵੇਗੀ। ਤੇ thank you so much ਜੀ, ਸੂਟ ਲਵੋ ਤੇ।